ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਵਹਿੜਾਂ। ਵਹਿੜਾਂ ਦੋਵੇਂ ਤੋਕੜਾਂ ਗੱਭਣਾਂ ਤੇ ਇੱਕ ਝੋਟੀ ਗੱਭਣ ਤਿਆਰ, ਇੱਕ ਨੀਲੀ ਰਾਵੀ ਦਾ ਨਗੀਨਾ ਬਿਲਕੁਲ ਤਾਜ਼ਾ ਸੋਇਆ ਦਿਖਾਵਾਂਗੇ। ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਪਰਿਵਾਰ? ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ। ਕਿਵੇਂ ਰਿਹਾ ਸੀ ਪਿਛਲੀ ਵੀਡੀਓ ਦਾ?
ਹਾਂਜੀ, ਬਲੂ ਪੱਖੇ ਬੰਦ ਕਰ ਦੇ। ਪਿਛਲੀ ਵੀਡੀਓ ਵੀਰ ਜੀ ਬਸ ਆਪਾਂ ਤਿੰਨ ਪਸ਼ੂ ਪਾਏ, ਮਿੰਟ ਨਹੀਂ ਲੱਗਿਆ ਤੇ ਅੱਧੇ ਘੰਟੇ ਬਾਅਦ ਹੀ ਮੈਂ ਕਹਿੰਦਾ ਮਾਲ ਸੇਲ ਹੋ ਗਏ ਤੇ ਆਪੋ ਆਪਣੇ ਘਰ ਹੀ ਪਹੁੰਚ ਗਏ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਜੀ।
ਮਾਲ ਵੀਰ ਜੀ ਆਪਾਂ ਹਰ ਵਾਰੀ ਵੀਡੀਓ ਉਹੀ ਗੱਲ ਕਹਿੰਦੇ ਵੀ ਭਾਅ ਨਿੱਕੇ ਨਿੱਕੇ ਹੁੰਦੇ ਆ ਤੇ ਵੀਰ ਭਰਾ ਹਰ ਕੋਈ ਉਡੀਕ ਕਰਦੇ ਵੀਡੀਓ ਦੀ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ।
ਹਾਂਜੀ,
ਤੇ ਨਗੀਨਾ ਲਿਆਂਦਾ ਨੀਲੀ ਰਾਵੀ ਦਾ, ਇਹ ਤੋਂ ਸ਼ੁਰੂਆਤ ਕਰ ਲਈਏ।
ਨੀਲੀ ਰਾਵੀ ਦਾ ਵੀਰ ਜੀ ਨਗੀਨਾ ਲਿਆਂਦਾ ਜੇ ਤੇ ਇਹ ਤੋਂ ਹੀ ਕਰ ਲੈਨੇ, ਕੋਈ ਗੱਲ ਨਹੀਂ। ਇਹ ਵੀ ਬੜੇ ਜ਼ੋਰ ਨਾਲ ਆਪਾਂ ਲਿਆ ਜੇ, ਨੀਲੀ ਰਾਵੀ ਦਾ ਨਿਕਲ ਚੱਲਿਆ ਸੀ ਹੱਥੋਂ, ਪਰ ਆਪਾਂ ਵੀਰ ਭਰਾਵਾਂ ਦੀ ਡਿਮਾਂਡ ਵਾਸਤੇ ਤੁਹਾਨੂੰ ਪਤਾ ਹੀ ਹਰ ਕੋਈ ਕੋਈ ਨਾ ਕੋਈ ਸਪੈਸ਼ਲ ਲਿਆਉਣਾ ਹੀ ਹੁੰਦਾ ਹਰ ਵੀਡੀਓ 'ਚ।
ਠੀਕ ਹੈ, ਦੱਸਿਓ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਝੋਟੀ, ਮੂੰਹ ਛੇ ਦੰਦ ਆ, ਛਿੱਗੀ ਦੇ ਵਿੱਚ ਪੂਰੇ ਜਵਾਨ ਨਹੀਂ ਕੀਤੇ, ਨਿੱਕੀ ਨਿੱਕੀਆਂ ਦੰਦੀਆਂ ਹੀ ਉੱਗੀਆਂ ਜੇ ਹਿਸਾਬ ਨਾਲ।
ਅੱਛਾ ਜੀ, ਠੀਕ ਆ।
ਤੇ ਸਟਾਰਟਿੰਗ ਹੀ ਮੰਨ ਲਓ ਵੀ ਪਹਿਲੇ ਸੂਏ ਤੋਂ ਹੀ ਚੰਗਾ ਦੁੱਧ ਤੋਂ ਕਰਤੀ ਆ ਝੋਟੀ ਨੇ।
ਅੱਛਾ ਜੀ।
ਮੰਨ ਲਓ ਇਸ ਟਾਈਮ ਤੇ ਗਿਆਰਾਂ ਕਿਲੋ ਦੁੱਧ ਖੁੱਲਾ ਡੁੱਲਾ ਹੋਊਗਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਲੀਟਰ ਲਾ ਕੇ ਲੈ ਜੇ।
ਅੱਛਾ ਜੀ,
ਤੇ ਮੰਨ ਲਓ ਬਾਰਾਂ ਕਰ ਜੇ, ਤੇਰਾਂ ਕਰ ਜੇ, ਜੇ ਤਾਜੀ ਸੂਈ ਹਫਤੇ ਦੀ ਬਾਰਾਂ ਤੇਰਾਂ ਕਿਲੋ ਝੋਟੀ ਨੇ ਕਰ ਜਾਣਾ ਦੁੱਧ।
ਠੀਕ ਹੈ ਠੀਕ ਹੈ।
ਬਾਕੀ ਮਾਰਕਿੰਗ ਮੁਰਕਿੰਗ ਵੇਖੋ ਕਿੰਨੀ ਸੋਹਣੀ ਹੈ ਝੋਟੀ ਦੇ, ਹਰ ਕੋਈ ਨਿਸ਼ਾਨੀ ਮੰਨ ਲਓ ਕਵਰ ਕਰਦੀ, ਕੋਈ ਨਿੰਦ ਨਹੀਂ ਸਕਦਾ ਕਿਸੇ ਗੱਲੋਂ ਵੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਬਾਕੀ ਬਸ ਖੋਲ ਕੇ ਵਿਖਾ ਦੇਣਾ।
ਲਓ ਜੀ, ਪਿਓਰ ਨੀਲੀ ਰਾਵੀ ਜਿਹਨੂੰ ਆਪਾਂ ਕਹਿ ਦਿੰਦੇ ਆ, ਪਾਕਿਸਤਾਨੀ ਨੀਲੀ ਰਾਵੀ। ਤੇ ਚਾਹ ਪੈਰ ਧੋਤੇ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ।
ਟੇਢਾ ਕੱਟ ਤੇ ਮਣਕੀ ਅੱਖ ਆਪਣੀ ਜਿਹੜੀ ਮਸ਼ਹੂਰ ਆ ਦੋਨੇ।
ਹਾਂਜੀ ਹਾਂਜੀ, ਡਾਇਲੌਗ ਵੀਰ ਦਾ ਬਹੁਤ ਜ਼ਿਆਦਾ ਮਸ਼ਹੂਰ ਆ। ਚੱਡਾ ਚੁੱਡਾ ਵੀ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਜ਼ਿਆਦਾ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ। ਤੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ।
ਨੀਲੀ ਤੁਹਾਨੂੰ ਪਤਾ ਵੀ ਜੀ ਟੇਢਾ ਕੱਟ ਤੇ ਮਣਕੀ ਅੱਖ ਬੜੀ ਜ਼ਿਆਦਾ ਘੱਟ ਲੱਭਦੀ ਹੈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਆ ਗਈ ਆ।
ਆ ਪੂਰਾ ਟੇਢਾ ਫੇਸ ਆਉਂਦਿਆ ਵਾ ਕੱਟ ਤੇ ਅੱਖ ਵੀ ਮਣਕੀ ਹੈ, ਗੁਲਾਬੀ ਬਾਣ ਅੱਖ 'ਚ ਵੀ ਹੈਗਾ ਜੇ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਅੱਛਾ ਜੀ। ਲਓ ਜੀ, ਜਿਹੜਾ ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਐਨ, ਗੁਲਾਬੀ ਥਣ ਕੱਢੇ ਪਏ ਆ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਕੱਲਾ ਕੱਲਾ। ਇਸ ਟਾਈਮ ਜਿਹੜਾ ਮੌਕੇ ਤੇ ਗਿਆਰਾਂ ਲੀਟਰ ਬਿਲਕੁਲ ਜਿਹੜਾ ਦੁੱਧ ਤਿਆਰ ਆ। ਇਹਦੇ ਪਿੱਛੇ ਜਵਾਕ ਬਾਈ ਜੀ?
ਇਹਦੇ ਪਿੱਛੇ ਵੀਰ ਜੀ ਮੇਲ ਕਾਫ ਜੇ, ਤੇ ਮੇਲ ਕਾਫ ਵੀ ਵੇਖੋ ਰਿਕਾਰਡ ਵਾਲਾ ਜੀ ਪੂਰਾ, ਵਿਖਾ ਦਿਓ ਮਾੜਾ ਜਿਹਾ।
ਠੀਕ ਹੈ ਠੀਕ ਹੈ ਜੀ। ਲਓ ਜੀ, ਇਹ ਵੀ ਨੀਲੀ ਰਾਵੀ ਚ ਆ ਗਿਆ, ਪੰਜ ਕਲਿਆਣ
ਲੰਬਾਈ ਵੇਖੋ ਵੀਰ ਜੀ ਹੁਣ ਤੋਂ ਹੀ ਕੱਟੇ ਦੀ ਕਿੱਡੀ ਤਗੜੀ ਹੈ, ਪੂਰਾ ਮੰਨ ਲਓ ਵੀ ਮਾਲੀ ਬਣਨ ਵਾਲਾ ਸਿਰੇ ਦਾ ਕਿ ਜੇ ਕੋਈ ਵੀਰ ਭਰਾ ਸਾਂਭ ਕਰੇ ਤੇ।
ਚੈੱਕ ਕਰ ਸਕਦੇ ਬਾਕੀ। ਹਾਂਜੀ ਹਾਂਜੀ। ਲਓ ਜੀ ਕੋਈ ਠੀਕ ਹੈ ਠੀਕ ਹੈ ਜੀ।
ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਫਿਰ ਆਪਾਂ ਇਸ ਤਰ੍ਹਾਂ। ਟੌਪ ਦਾ ਨਗੀਨਾ ਵਾ, ਜਿਹੜਾ ਵੀਰ ਭਰਾ ਚਲੋ ਲੈ ਜਾਊਗਾ, ਫੁਰਲੀ ਦਾ ਸ਼ਿੰਗਾਰ ਆ।
ਐ ਕੱਲਾ ਕੱਲਾ ਵੀਰ ਜੀ, ਜਿਵੇਂ ਪੀੜ੍ਹੀਆਂ ਦੇ ਪਾਵੇ ਆਪ ਕੋਲ ਬਹਿ ਕੇ ਨਹੀਂ ਜਿੱਦਾਂ ਬਣਵਾਈ ਹੁੰਦੀ ਕੱਲਾ ਕੱਲਾ।
ਠੀਕ ਹੈ, ਠੀਕ ਹੈ ਜੀ।
ਕਿਸੇ ਚੀਜ਼ ਤੋਂ ਮੰਨ ਲਓ ਵੀ ਕੋਈ ਨਿੰਦ ਨਹੀਂ ਸਕਦਾ ਕਿਸੇ ਗੱਲੋਂ ਵੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਹਾਂਜੀ ਹਾਂਜੀ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਸ ਤਰ੍ਹਾਂ ਦੀ ਝੋਟੀ ਤੁਹਾਨੂੰ ਪਤਾ ਵੀ ਡੇਢ ਦੀ ਵੀ ਵਿਕ ਜਾਣੀ ਆ ਤੇ ਦੋ ਦੀ ਵੀ ਵਿਕ ਜਾਣੀ ਆ, ਪਰ ਆਪਾਂ ਜਾਇਜ਼ ਮਿਲੀ ਤੇ ਜਾਇਜ਼ ਹੀ ਕਰ ਦੇਣੀ ਆ।
ਹਾਂਜੀ, ਠੀਕ ਆ।
ਆਪਾਂ ਨਾ ਹਾਂ ਨਾ ਹੀ ਵੀਰ ਜੀ ਝੋਟੀ ਦੇ ਦਈਏ ਇੱਕ ਤੀਹ ਦੀ।
ਇੱਕ ਤੀਹ ਦੀ ਕਰ ਦਈਏ ਮਾਨਤਾਨ?
ਹਾਂਜੀ। ਸਵਾ ਦੀ ਵੀਰ ਜੀ ਦੇ ਦਈਏ।
ਇੱਕ ਪੰਜੀ ਹੋਰ ਕਰ ਦਿਓ ਥੋੜਾ ਬਹੁਤਾ।
ਹਾਂਜੀ। ਇਹ ਵੀਰ ਜੀ ਇੱਕ ਬਾਈ ਦੀ ਆਪਾਂ ਦੇਣੀ ਆ, ਦੋ ਸੌ ਰੁਪਈਆ ਛੋਟ ਹੀ ਕਰਨੀ ਵਿੱਚੋਂ।
ਠੀਕ ਹੈ। ਲਓ ਜੀ, ਇੱਕ ਲੱਖ ਬਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਤੇ ਬਾਈ ਹਜ਼ਾਰ ਦੀ ਬਿਲਕੁਲ ਨਿੱਕਾ ਜਿਹਾ ਰੇਟ ਜੇ। ਹਾਂਜੀ।
ਤੇ ਝੋਟੀ ਕਾਹਦੀ ਆ, ਖੂਬਸੂਰਤ ਐ ਨਗੀਨਾ ਵਾ, ਮੂਰਤੀ ਘੜੀ ਪਈ ਆ ਰੱਬ ਨੇ ਪੂਰੀ ਪੂਰੇ ਰੀਝਾਂ ਨਾਲ ਚਲੋ ਬਣਾਈ ਆ।
ਮੈਂ ਨਾ ਮੂਰਤ ਤੇ ਆ ਗਏ ਹਿਸਾਬ ਨਾਲ। ਹਾਂਜੀ। ਹਾਂਜੀ।
ਤੇ ਦੂਜੇ ਨੰਬਰ ਤੇ ਭਾਈ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਇਹਨੂੰ ਦਿਨ ਰਹਿ ਗਏ ਤੇ ਸਾਰੇ ਗਿਣਤੀ ਮਿੰਤੀ ਦੇ ਘਰ ਵਾਲਿਆਂ ਦੇ ਪੰਦਰਾਂ ਦੱਸੇ ਆ, ਆਪਾਂ ਵੀਹ ਦਿਨ ਵੀ ਕਰਕੇ ਦਵਾਂਗੇ।
ਅੱਛਾ ਜੀ,
ਪੰਦਰਾਂ ਤੋਂ ਵੀਹ ਦਿਨ ਝੋਟੀ ਲੈ ਜੂਗੀ, ਪਰ ਬਣੂ ਬੜੀ ਵੇਖੋ ਢਿੱਲਾਂ ਢਿੱਲਾਂ ਬਹੁਤ ਜ਼ਿਆਦੀਆਂ ਨੇ।
ਠੀਕ ਆ, ਠੀਕ ਹੈ, ਠੀਕ ਹੈ ਜੀ।
ਜਿੱਦਣ ਬਣ ਗਈ ਐ ਮੰਨ ਲਓ ਵੀ ਥੱਲੇ ਚੱਡੇ ਵੱਟ ਵੁੱਟ ਕੋਈ ਨਹੀਂ ਰਹਿਣਾ।
ਇਹ ਕਿੰਨੇ ਦੁੱਧ ਵਾਲੀ ਆ?
ਹਾਂਜੀ।
ਕਿੰਨੇ ਦੁੱਧ ਵਾਲੀ?
ਦੁੱਧ ਵੀਰ ਜੀ ਉਹ ਕਹਿੰਦੇ ਅਸੀਂ ਤੇਰਾਂ ਕਿਲੋ ਚੋਂਦੇ ਰਹੇ ਆ, ਬਾਕੀ ਮੈਂ ਤੇ ਆਨਾ ਬਾਰਾਂ ਕਿਲੋ ਵੀ ਦੇ ਜੇ, ਗਿਆਰਾਂ ਵੀ ਦੇ ਜੇ, ਚਲੋ ਬੜਾ ਵਾ।
ਅੱਛਾ,
ਆਹ ਪੁੜਿਆਂ ਤੋਂ ਉਤਰਾ ਮਹੀਂ ਆ ਗਈ ਆ ਤੇ ਅਜੇ ਵੀ ਦਿਨ ਉਤਰਾ ਮੰਨ ਲਓ ਵੀ ਲੈ ਜੂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਆ ਚੱਡਾ ਚੁੱਡਾ ਸਾਰਾ ਭਰਨਾ ਹੀ ਆ, ਝੋਲੀ ਝੋਲੀ ਬੜੀ
ਕਾਹਦੀ
ਠੀਕ ਹੈ, ਠੀਕ ਹੈ ਜੀ।
ਤਕੜੀ ਝੋਟੀ ਦੀ।
ਆਵਾਜ਼ ਜੀ ਆਉਂਦੀ?
ਵਿਖਾ
ਵੱਛਾ ਦੇ
ਲਓ
ਦੇ ਮੜੀ ਜੀ
ਕਰਕੇ
ਖੋਲੋ ਬਾਈ ਜੀ, ਉਹਨੂੰ ਕਰੋ, ਉਹਨੂੰ ਕਰੋ ਅੰਦਰ ਕਰੋ।
ਖੋਲ ਕੇ। ਖੋਲੀ ਬੱਲੇ। ਉਹ ਕੋਈ ਨਹੀਂ ਕਰ ਦਿੰਦੇ ਧੁੱਪ ਕਰ।
ਵੱਛੀ ਨੂੰ ਫੋੜ ਫਾੜ ਤੇ ਨਹੀਂ ਖਾਧੀ ਇਹਨੇ ਉਥੋਂ?
ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਵਾਹਿਗੁਰੂ।
ਥਣ ਚੱਡੇ ਦੀ ਵੀਰ ਜੀ ਪੂਰੀ ਸਾਫ ਹੈ ਮਹੀਂ।
ਦੂਜਾ ਸੂਆ।
ਹਾਂਜੀ। ਦੂਜਾ ਦੂਜਾ ਲਾਲੇ ਕੋਈ ਤੀਜਾ ਲਾਲੇ, ਘਰ ਵਾਲਿਆਂ ਦੂਜਾ ਕਹਿ ਕੇ ਦਿੱਤੀ, ਆਪਾਂ ਨਹੀਂ ਕਿਸੇ ਨੂੰ ਆਂਦੇ ਵੀ ਵਧੋ ਵਧੀ ਆਪਾਂ ਦੂਜੇ ਤੇ ਹੀ ਰਵੇ, ਤੇ ਤੀਜਾ ਵੀ ਹੋ ਸਕਦੀ।
ਠੀਕ। ਅੱਛਾ ਅੱਛਾ,
ਮਈਆਂ ਭਾਜੀ ਬੁੱਢੀਆਂ ਨਹੀਂ ਹੁੰਦੀਆਂ, ਬੰਦਾ ਬੁੱਢਾ ਹੋ ਜਾਂਦਾ ਸੇਵਾ ਕਰਦਾ ਕਰਦਾ, ਮਈਆਂ ਵੀਹ ਵੀਹ ਸੂਏ ਦੇ ਜਾਂਦੀਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਜਿਹੜੇ ਹਵਾਨੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਜੇ ਕਾਫੀ ਆ, ਇਹ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲਊਗੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਹੈ ਬਾਡੀ ਦੀ ਵੱਡੀ ਜੇ ਮਹੀਂ ਵੀਰ ਜੀ।
ਤੇ ਲਾਗੇ ਤੋਂ ਜ਼ਰੂਰ ਆਪਾਂ ਦਿਖਾਵਾਂਗੇ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬੜਾ ਸੀਆ ਲੱਗਾ ਅੱਜ।
ਹੂੰ ਤੇ ਗਰਮੀ ਨੇ ਵੀ ਇਧਰੋਂ ਵੱਟ ਕੱਢੇ ਪਏ ਆ, ਬਹੁਤ ਹੀ ਜ਼ਿਆਦਾ ਦਿਨ ਟਿਕ ਗਿਆ। ਲਓ ਜੀ, ਚੈੱਕ ਕਰ ਸਕਦੇ ਆ ਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ, ਜਿੱਦਣ ਤਿਆਰ ਹੋ ਗਈ ਤੇ ਸੂਲ ਤੱਕ ਇਹ ਵੀ ਚੱਡਾ ਲਾ ਜੂਗੀ। ਢਿੱਲਾਂ ਜਿਹੜੀਆਂ ਸੂਲ ਤੱਕ ਹੀ ਬਣੀਆਂ ਪਈਆਂ ਵਾ। ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਵੇਚਣ ਨੂੰ ਆਪਾਂ ਨੱਬੇ ਪਚਾਨਵੇਂ ਦੀ ਵੇਚ ਸਕਦੇ ਆ, ਪਰ ਅਗਲੇ ਵੀਰ ਭਰਾ ਨੂੰ ਜਿਹਨੇ ਸਾਂਭਣੀ ਆ ਪੰਦਰਾਂ ਦਿਨ ਉਹਦੀ ਸਾਂਭ ਛੱਡ ਕੇ ਦਵਾਂਗੇ ਮਹੀਂ ਆਪਾਂ।
ਹਾਂਜੀ, ਠੀਕ ਜੀ।
ਇਹ ਹਾਂ ਨਾ ਵੀਰ ਜੀ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ ਹੋਰ ਕਰ ਦਈਏ ਮਾਨਤਾਨ?
ਹਾਂਜੀ। ਹੋਰ ਕਰ ਦਈਏ ਜੀ।
ਹਾਂਜੀ,
ਇਹ ਵੀਰ ਜੀ ਸੱਤਰ ਚੋਂ ਵੀ ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਹੁਣ ਛੋੜ ਹੀ ਹੋਣੀ ਜੀ ਬਸ।
ਠੀਕ ਹੈ। ਲਓ ਜੀ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਿਲਕੁਲ ਨਾਰਮਲ ਰੇਟ ਜੇ, ਇੰਨੇ ਦੀਆਂ ਤੋਕੜਾਂ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਦੀਆਂ ਤੋਕੜਾਂ ਮਿਲਦੀਆਂ ਜੇ, ਸੱਜਰ ਮਹੀਂ ਆਪਾਂ ਦੇ ਦੇਣੀ ਹੈ ਇੰਨੇ ਦੀ
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਨਾਰਮਲ। ਜਿੱਧਰ ਮਹੀਂ ਬਣ ਗਈ ਵੀਰ ਜੀ, ਜਿੱਥੇ ਮਰਜ਼ੀ ਖਿਲਾਰ ਕੇ, ਮੈਂ ਇਹ ਨਹੀਂ ਕਹਿੰਦਾ ਵੀ ਜ਼ਿਆਦੀ ਵੀ ਇੱਕ ਵੀਹ ਦੀ ਤੀਹ ਦੀ ਵਿਕ ਜੂਗੀ, ਮੈਂ ਨਾ ਪਚਾਨਵੇਂ ਹਜ਼ਾਰ ਦੀ ਜਿੱਥੇ ਮਰਜ਼ੀ ਖਿਲਾਰ ਕੇ ਕੋਈ ਵੀਰ ਭਰਾ ਮਹੀਂ ਵੇਚ ਸਕਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦਸ ਪੰਦਰਾਂ ਦਿਨ ਕੋਈ ਸਾਂਭ ਲੂਗਾ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਣਾ।
ਹਾਂਜੀ
ਜੇ ਕਹਿੰਦੇ ਗਾਂਹ ਰਕਮ ਵੱਟਣੀ ਤੇ ਚੰਗੇ ਪੈਸੇ ਵੱਟੇ ਜਾਣਗੇ। ਤੀਜੇ ਨੰਬਰ ਤੇ ਵਹਿੜ ਆ ਗਈ ਬਾਈ, ਕਿਵੇਂ ਆ?
ਹਾਂਜੀ, ਇਹ ਵੈੜਾਂ ਵੀਰ ਜੀ ਆਪਣੇ ਕੋਲੋਂ ਹੀ ਗਈਆਂ ਨੇ ਦੋਨੇ ਹੀ, ਤੇ ਇੱਕ ਉਹ ਪਰਲੀ ਜਿਹੜੀ ਉਹ ਸਾਢੇ ਛੇ ਮਹੀਨਿਆਂ ਦੀ ਗੱਭਣ ਹੋ ਗਈ ਆ, ਤੇ ਉਹਦੇ ਥੱਲੇ ਦੇ ਦੁੱਧ ਨਾ ਮਾਤਰ ਹੀ ਹਿਸਾਬ ਨਾਲ ਕਿਲੋ ਡੇਢ ਕਿਲੋ ਹੀ ਆ।
ਅੱਛਾ ਜੀ, ਅੱਛਾ ਜੀ,
ਐ ਵੈੜ ਥੱਲੇ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਟੀਕਾ ਭਰਾਏ ਨੂੰ, ਚੈੱਕ ਪਾਸ ਨਹੀਂ ਗਈ, ਤੇ ਇਹਦੇ ਕੋਲ ਦਸ ਲੀਟਰ ਦੁੱਧ ਖੁੱਲਾ ਡੋਲਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਚੋ ਕੇ ਲੈ ਜੇ।
ਹਾਂਜੀ,
ਖੋਲ ਕੇ ਵਿਖਾ ਦਿੰਦੇ ਬਾਕੀ ਆਪਾਂ।
ਠੀਕ ਹੈ, ਠੀਕ ਹੈ। ਇਹ ਕਿੰਨਵੇਂ ਸੂਏ ਲਈ ਗੱਭਣ?
ਇਹ ਤੀਜੇ ਲਈ ਗਾਂ ਨੂੰ, ਦੂਜੇ ਸੂਈ ਇਹ,
ਠੀਕ ਹੈ। ਲਓ ਜੀ, ਤੀਸਰਾ ਸੂਆ ਗੱਭਣ।
ਪਰਲੀ।
ਪਰਲੀ ਦੂਜੇ ਨੂੰ।
ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਚੰਗਾ ਆ ਗਿਆ ਵਾ।
ਇਹ ਵੈੜ ਥੱਲੇ ਵੀਰ ਜੀ ਆਪਾਂ ਅਠਾਰਾਂ ਉੱਨੀ ਕਿਲੋ ਦੁੱਧ ਚੋ ਕੇ ਦਿੱਤਾ ਸੀ ਵੀਰ ਉਹਨਾਂ ਨੂੰ।
ਅੱਛਾ ਜੀ, ਠੀਕ ਹੈ,
ਹਾਂਜੀ, ਇੱਕ ਹੀ ਘਰੇ ਗਈਆਂ ਤੇ ਇੱਕ ਹੀ ਘਰੋਂ ਲੈ ਆਂਦੀਆਂ ਆਪਾਂ ਫੇਰ।
ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ, ਸਤਾਰਾਂ ਅਠਾਰਾਂ ਲੀਟਰ।
ਉਹ ਵੀਰ ਹੁਣੀ ਆਪਣੇ ਕੋਲ। ਹਾਂਜੀ ਹਾਂਜੀ, ਇਸ
ਤੇ ਇਸ ਟਾਈਮ ਜਿਹੜੀ ਡੇਢ ਮਹੀਨਾ ਹੋ ਗਿਆ
ਪੀ ਲੈਂਦੇ ਪਾਣੀ।
ਟਾਈਮ ਵੀਰ ਜੀ ਇਹ ਡੇਢ ਮਹੀਨੇ ਦੀ ਗਾਂ ਬਣੀ ਆ, ਤੇ ਮੰਨ ਲਓ ਦਸ ਕਿਲੋ ਦੁੱਧ ਖੁੱਲਾ ਡੁੱਲਾ ਤਿਆਰ ਆ।
ਆਪਾਂ ਨੂੰ।
ਚਲੋ ਜੀ।
ਲੈ ਜਾਓ ਬਾਈ ਜੀ। ਲਓ ਜੀ, ਸੱਜਰ ਦਾ ਰਿਕਾਰਡ ਜਿਹੜਾ ਬਹੁਤ ਹੀ ਚੰਗਾ, ਬਾਈ ਹੁਣੀ ਦੱਸਦੇ ਸਤਾਰਾਂ ਅਠਾਰਾਂ ਲੀਟਰ। ਤੇ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਆ ਗਿਆ, ਚੰਗਾ ਹੀ ਆ ਗਿਆ ਵਾ। ਲਾਗੇ ਦਾ ਜ਼ਰੂਰ ਆਪਾਂ ਚੈੱਕ ਕਰਾਉਂਦੇ ਹਾਂ ਤੁਹਾਨੂੰ।
ਇਹ ਸੱਤਰ ਦੀ ਵੀਰ ਜੀ ਵੱਛੀ ਦਿੱਤੀ ਸੀ ਉਹਨਾਂ ਨੂੰ ਵੀਰ ਹੋਣਾ ਨੂੰ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਨਾੜਾਂ ਨੂੜਾਂ ਇਹਦੇ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ।
ਦਸ ਕਿਲੋ ਵੀਰ ਜੀ ਖੁੱਲਾ ਡੁੱਲਾ ਦੁੱਧ ਐ, ਸ਼ਾਮਾਂ ਨੂੰ ਮੰਨ ਲਓ ਵੀ ਐਂ ਤਰ ਜਾਂਦੀ ਹੈ ਬੈਠ।
ਅੱਛਾ ਜੀ, ਠੀਕ ਹੈ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਨਿਗਾਹ ਜਿਹਾ ਕਰ ਦਈਏ ਆਪਾਂ, ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ, ਤੀਹ ਦੀ ਹੋਰ ਕਰ ਦਈਏ ਮਾਨਤਾ।
ਹਾਂਜੀ, ਹੋਰ ਕਰ ਦਈਏ ਜੇ?
ਆਹੋ, ਜੈਸ ਨੋ ਹੀ।
ਯੈਸ ਨੋ ਵੀਰ ਜੀ, ਪੰਜੀ ਹਜ਼ਾਰ ਦੀ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ। ਲਓ ਜੀ, ਪੰਜੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਸੱਜਣਾ ਜਿੰਨਾ ਦੁੱਧ ਦੇਣ ਦੀ ਆ ਵੈਸੇ ਦਸ ਲੀਟਰ।
ਹਾਂਜੀ, ਕਰ ਦਾਂਗੇ ਵੀਰ ਭਰਾ ਦਾ ਕੋਈ ਥੋੜਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ। ਕਰ ਹੀ ਦਿੰਦੇ ਵੀਰ ਜੀ, ਦੋ ਹਜ਼ਾਰ ਛੱਡ ਦਾਂਗੇ, ਤੇਈ ਚੋਂ ਆਣਾ ਜੀ ਦੋ ਸੌ ਰੁਪਈਆ ਛੋਟ ਮੌਕੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਤੇਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹੁਣ ਕੋਈ ਵੀਰ ਭਰਾ ਇਹਦੋਂ ਘੱਟ ਵਾਲਾ ਨਾ ਫੋਨ ਲਾਵੇ, ਕਿਉਂਕਿ ਦੁੱਧ ਬੜਾ ਵੱਛੀ ਕੋ ਦੁੱਧ ਹੋ ਸਕਦਾ ਗਿਆਰਾਂ ਕਿਲੋ ਹੀ ਹੋਵੇ, ਪਰ ਆਪਾਂ ਦਸ ਕਿਲੋ ਹੀ ਕਰਕੇ ਦਿੱਤੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਸੋਹਣੀ ਸੁਨੱਖੀ ਵੱਛੀ ਆ। ਤੇ ਆਹ ਵੀਰ ਜੀ ਆਪਣਾ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ, ਜਿੱਥੇ ਮਰਜ਼ੀ ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਵਾ ਲੇ, ਪਰ ਦੁੱਧ ਨਾ ਮਾਤਰ ਆ।
ਹਾਂਜੀ,
ਦੁੱਧ ਐਵੇਂ ਮੰਨ ਲਓ ਵੀ ਦੋ ਹੋ ਜੇ ਡੇਢ ਹੋ ਜੇ, ਆਪਾਂ ਦੁੱਧ ਦੀ ਗਾਰੰਟੀ ਨਹੀਂ ਦਿੰਦੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਡੇਢ ਕੁ ਕਿਲੋ ਤਰ੍ਹਾਂ ਹੈਗਾ ਆ ਦੁੱਧ, ਅੱਠ ਪੈਰੀ ਚੋ ਲਈਦੀ ਆ।
ਅੱਛਾ ਜੀ, ਇਹਨੇ ਇਹਨੇ ਕਿੰਨਾ ਕੱਢਿਆ ਦੁੱਧ?
ਤੇ ਬਾਕੀ ਖੋਲ ਕੇ ਵਿਖਾ ਦਿਓ। ਇਹ ਪਹਿਲੇ ਸੂਏ ਗਈ ਸੀ ਆਪਣੇ ਕੋਲ, ਤੇ ਆਣ ਕੇ ਇਹਨੇ ਵੀ ਜੀ ਚੰਗਾ ਦੁੱਧ ਦਿੱਤਾ। ਇਹ ਬਾਈ ਕਿਲੋ ਦੁੱਧ ਚੋ ਕੇ ਦਿੱਤੀ ਵੱਛੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਲੀਟਰ ਜਿਹੜਾ ਇਹਦਾ ਰਿਕਾਰਡ ਆ।
ਇਹ ਦਿੱਤੀ ਪਝੱਤਰ ਹਜ਼ਾਰ ਦੀ ਆਪਾਂ ਵੀਰ ਹੋਣਾ।
ਅੱਛਾ ਜੀ, ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਸਾਂਭੀ ਘੱਟ।
ਤੇ ਕਿਸੇ ਨੇ ਚਲੋ ਵੀਰ ਭਰਾ ਨੇ ਸਾਂਭ ਥੋੜੀ ਜਿਹੀ ਉਹੋ ਜਿਹੀ ਕੀਤੀ।
ਸਾਂਭ ਘੱਟ ਕੀਤੀ ਉਹਨਾਂ ਨੇ, ਸਾਂਭ ਵੱਲੋਂ ਮੰਨ ਲਓ ਵੀ ਮਾਰੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਨਵੀਂ ਵਹਿੜ ਆ ਤੇ ਕੱਦ ਕਾਠ ਫੇਸ ਕੁਆਲਿਟੀ
ਇਹ ਸਾਂਭ ਕੋਈ ਵੀਰ ਭਰਾ ਕਰੇ ਤੇ ਫੇਰ ਮੰਨ ਲਓ ਵੀ ਸੱਤਰ ਪਝੱਤਰ ਹਜ਼ਾਰ ਦੀ ਫੇਰ ਜੀ ਜਿੱਥੇ ਮਰਜ਼ੀ ਖਿਲਾਰ ਕੇ ਵੇਚ ਸਕਦੇ।
ਤਿਆਰ ਹੋ ਸਕਦੀ ਆ। ਸਾਢੇ ਛੇ ਮਹੀਨੇ ਦੀ ਹੋ ਗਈ ਆ।
ਹਾਂਜੀ ਹਾਂਜੀ, ਆਹ ਢਾਈ ਤਿੰਨ ਮਹੀਨੇ ਰਹਿ ਗਏ ਮਗਰ।
ਰਹਿ ਠੀਕ।
ਲਓ ਜੀ, ਤਿੰਨ ਕੁ ਮਹੀਨੇ ਦਾ ਢਾਈ ਸਾਂਭ ਲੂਗਾ ਤੇ ਚਲੋ ਚੰਗੀ ਬਰੀਡ ਤਿਆਰ ਹੋਈ ਨਹੀਂ ਘਰ ਦੇ ਵਿੱਚ।
ਵੀਰ ਜੀ, ਵੱਛੀ ਪਾਲਣ ਦਾ ਖਰਚਾ ਲਾਈਏ ਨਾ ਤੇ ਘੱਟ ਤੋਂ ਘੱਟ ਵੀ ਮੇਰੇ ਖਿਆਲ ਨਾਲ ਪੈਂਤੀ ਚਾਲੀ ਹਜ਼ਾਰ ਰੁਪਈਆ ਵੱਛੀ ਦਾ ਏਡੀ ਪਲਦੀ ਪਲਦੀ ਦਾ ਆ ਜਾਂਦਾ ਖਰਚਾ, ਲੱਗ ਜਾਂਦਾ ਜੀ ਖਰਚਾ।
ਹਾਂਜੀ, ਲੱਗ ਜਾਂਦਾ ਲੱਗ ਜਾਂਦਾ।
ਤੇ ਇਹ ਫੇਰ ਆਪਾਂ ਨੂੰ ਮੰਨ ਲਓ ਵੀ ਹਿਸਾਬ ਨਾਲ ਗੱਭਣ ਮਿਲਦਾ ਹੀ ਹੈ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ।
ਇਹਦਾ ਕੀ ਕਰਨਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਸੇਮ ਹੀ ਦੇ ਦਾਂਗੇ ਵੀ। ਇਹਦਾ ਵੀ ਮੁੱਲ ਵੈਸੇ ਉਹਦਾ ਮੈਂ ਉਸ ਤਰ੍ਹਾਂ ਵੱਧ ਕਰਦਾ ਥੋੜਾ ਜਿਹਾ, ਸੇਮ ਹੀ ਦੇ ਦਾਂਗੇ ਵੀ, ਤੇਈ ਦੀ ਲੈ ਲੇ ਤੇ ਉਹ ਵੀ ਤੇਈ ਦੀ ਲੈ ਲੇ, ਜਿਹੜੀ ਮਰਜ਼ੀ ਲੈ ਲੇ।
ਤੇਈ ਦੀ। ਹਾਂਜੀ, ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਤੇਈ ਹਜ਼ਾਰ ਦੀ ਤੇ ਕੋਠੇ ਜਿੱਡੀ ਵਹਿੜ ਆ, ਕੋਈ ਸਾਂਭ ਲੂਗਾ ਤੇ ਬਹੁਤ ਹੀ ਚੰਗੇ ਬਰੀਡ ਦੀ ਆ।
ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਬੜੇ ਹੀ ਚੰਗੇ ਆ ਗਏ ਨਗੀਨਾ ਨੀਲੀ ਰਾਵੀ ਦਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਵੀਰ ਭਰਾ ਨੇ ਅੱਗੇ ਵੀ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।